ਅਸਲਾਮ ਵਾਲੇਕੁਮ, ਤੁਸੀਂ ਦੇਖ ਰਹੇ ਹੋ AshrifVoice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ ਇੱਕ ਛੋਟੇ ਜਿਹੇ ਸੰਤ ਦੀ ਕਥਾ ਲੈ ਕੇ ਹਾਜ਼ਰ ਹੋਏ ਹਾਂ ਤੇ ਬਹੁਤ ਵਧੀਆ ਗੱਲਾਂ ਕਰ ਰਹੇ ਨੇ ਤੇ ਇਹਨਾਂ ਦੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੇ ਨੌਜਵਾਨ ਨੇ ਬਿਲਕੁਲ, ਤੇ ਇਹਨਾਂ ਦੀਆਂ ਗੱਲਾਂ ਸੁਣ ਕੇ ਤੇ ਮਤਲਬ ਇਹ ਬੜਾ ਹੈਰਾਨਗੀ ਹੁੰਦੀ ਹੈ ਕਿ ਕਾਫੀ ਜਿਹੜਾ ਹੈ ਨਾ ਗਿਆਨ ਰੱਖਦੇ ਨੇ, ਕਿ ਕਾਫੀ ਸਮਝਦਾਰੀਆਂ ਵਾਲੀਆਂ ਗੱਲਾਂ ਕਰਦੇ ਨੇ। ਔਰ ਇਹ ਜਿਹੜੇ ਅਗਰ ਆਇੰਦਾ ਵਕਤ ਦੇ ਅੰਦਰ ਮਤਲਬ ਇੱਦਾਂ ਹੀ ਰਹੇ ਤੇ ਆਪਦੇ ਵਕਤ ਦੇ ਬਿਹਤਰੀਨ ਉਮੀਦ ਕਰਨੇ ਕਿ ਸੰਤ ਬਣਨਗੇ ਤੇ ਕਾਫੀ ਇੰਟਰਸਟਿਡ ਨੇ ਤੇ ਔਰ ਕਾਫੀ ਮਤਲਬ ਹੈ ਨਾ ਇੱਕ ਤਨਕੀਦੀ ਜੀ ਤਕਰੀਰ ਕਰ ਰਹੇ ਨੇ, ਕਥਾ ਕਰ ਰਹੇ ਨੇ। ਚਲੋ ਆਪਾਂ ਕਥਾ ਸੁਣ ਲੈਂਦੇ ਹਾਂ ਤੇ ਕਥਾ ਤੋਂ ਬਾਅਦ ਕਰਾਂਗੇ ਗੱਲਬਾਤ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਆ ਜੇ, ਇੱਕ ਕਮੈਂਟ ਬਾਕਸ ਦੇ ਅੰਦਰ ਆ ਕੇ ਅੱਛਾ ਜਿਹਾ ਕਮੈਂਟ ਜ਼ਰੂਰ ਲਿਖ ਦਿਆ ਜੇ। ਚਲੋ ਹੁਣ ਵੀਡੀਓ ਸਟਾਰਟ ਕਰਦੇ ਹਾਂ। ਇਹ ਕੀ?
ਪੁਰਾਣਿਆਂ ਸਮਿਆਂ ਦੇ ਵਿੱਚ ਲੋਕ ਕਹਿੰਦੇ ਸੀ ਕਿ ਸਾਡਾ ਕੀਰਤਨ ਸੁਣਨ ਨੂੰ ਮਨ ਨਹੀਂ ਕਰਦਾ। ਉਹ ਆਂਹਦੇ ਕਰੀਏ ਕੀ, ਜੇ ਕੀਰਤਨ ਸੁਣਨ ਜਾਈਏ ਤਾਂ ਸਾਨੂੰ ਨੀਂਦ ਆਉਂਦੀ ਆ, ਤੇ ਆਂਹਦੇ ਜਦੋਂ ਗਾਣਾ ਸੁਣੀਦਾ ਵਾ, ਆਂਹਦੇ ਉਦੋਂ ਨੱਚਣ ਨੂੰ ਦਿਲ ਕਰਦਾ ਵਾ। ਚਲੋ ਜੀ, ਸਾਡੇ ਰਾਗੀ ਸਿੰਘਾਂ ਨੇ ਕਹਿ ਤਾ, ਆਂਹਦੇ ਆਪਾਂ ਕੰਮ ਹੀ ਇਹੋ ਜਿਹਾ ਕਰ ਦਈਏ, ਕੀਰਤਨ ਦਾ ਕੀਰਤਨ ਰਹਿ ਜੇ ਤੇ ਕੰਮ ਵਿੱਚ ਨੱਚਣ ਭੁੜਕਣ ਵਾਲਾ ਹੋ ਜੇ।
ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰ ਤੋਂ ਵਾਲੇ, ਪੈਸੇ ਵੀ ਇਹਨਾਂ ਦੀ ਮਰਜ਼ੀ ਦੇ ਤੇ ਟਾਈਮ ਵੀ ਇਹਨਾਂ ਦੀ ਮਰਜ਼ੀ ਦਾ।
ਉਹ RagiSing ਪਹਿਲਾਂ ਸਿੱਖ ਨਹੀਂ ਸੀਗੇ, ਉਹ ਪਹਿਲਾਂ ਰਾਗੀ ਸਹਿਜਧਾਰੀ ਸੀ। ਦਿੱਲੀ ਦੇ ਵਿੱਚ ਅਜੇ ਵੀ ਕਾਫੀ ਬੋਲਬਾਲਾ ਉਹਨਾਂ ਦਾ। ਉਹ ਪੁਰਾਣੇ ਸਮੇਂ ਦੇ ਵਿੱਚ ਦਾੜ੍ਹੀ ਸ਼ੇਵਿੰਗ ਕੀਤੀ ਹੁੰਦੀ ਸੀ ਉਹਨਾਂ। ਅੱਜ ਤੋਂ ਕਿਤੇ ਪੱਚੀ ਸਾਲ ਪਹਿਲਾਂ ਦਿੱਲੀ ਕਮੇਟੀ ਨੇ ਉਹਨੂੰ ਕਿਹਾ ਸੀ ਕਿ ਭਾਈ ਸਾਹਿਬ ਜੀ, ਦਾੜ੍ਹੀ ਮੁੱਛ ਰੱਖੋ, ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਫੇਰ ਕੀਰਤਨ ਕਰੋ। ਆਂਹਦਾ ਜਦੋਂ ਗੁਰੂ ਸਾਹਿਬ ਹੁਕਮ ਕਰਨਗੇ ਮੈਂ ਅੰਮ੍ਰਿਤ ਛਕ ਲਵਾਂਗਾ। ਚਲੋ ਜੀ, ਦਿੱਲੀ ਕਮੇਟੀ ਨੇ ਚਿੱਠੀ ਕੱਢਤੀ, ਆਂਹਦੇ ਵੀ ਇਹ ਰਾਗੀ ਦਾ ਕੀਰਤਨ ਬੈਨ। ਹੁਣ ਜਦੋਂ ਕੀਰਤਨ ਬੈਨ ਕੀਤਾ ਦਿੱਲੀ ਕਮੇਟੀ 'ਚ, ਤੇ ਉਦੋਂ ਗੁਰੂ ਸਾਹਿਬ ਨੇ ਖਰੇ ਰਾਤੋਂ ਰਾਤ ਹੁਕਮ ਕਰ ਵੀ ਦਿੱਤਾ। ਉਦੋਂ ਅੰਮ੍ਰਿਤ ਛਕਿਆ, ਕੇਸ ਰੱਖੇ, ਦਾੜ੍ਹੀ ਰੱਖੀ ਤੇ ਬਣ ਗਏ ਗੁਰੂ ਕੇ ਸਿੰਘ। ਅੱਛਾ, ਉਹ RagiSing ਅਜੇ ਕੀਰਤਨ ਕਿੱਦਾਂ ਕਰਦੇ ਆ? ਸਾਈਡ ਤੇ ਉਹਨਾਂ ਦਾ ਬੇਟਾ ਤਬਲਾ ਵਜਾਉਂਦਾ ਵਾ, ਦਾੜ੍ਹੀ ਬੰਨੀ ਹੁੰਦੀ ਉਸ ਮੁੰਡੇ ਨੇ।
ਦਾੜ੍ਹੀ ਬੰਨ੍ਹ ਕੇ ਤੇ ਪਰਨਾ ਐ ਲਪੇਟਿਆ ਹੁੰਦਾ ਏਦਾਂ ਕਰਕੇ। ਹੁਣ ਪੱਕਾ ਕਹਿ ਨਹੀਂ ਸਕਦੇ ਵੀ ਦਾੜ੍ਹੀ ਸੱਚੀ ਬੰਨੀ ਹੋਵੇ, ਹੋ ਸਕਦਾ ਕੱਟੀ ਵੀ ਹੋਵੇ, ਹੋ ਸਕਦਾ ਕਾਲੀ ਵੀ ਕੀਤੀ ਹੋਵੇ, ਹੋ ਸਕਦਾ ਰੰਗ ਵੀ ਫੇਰਿਆ ਹੋਵੇ, ਤੇ ਭੇਟਾ ਕਿੰਨੀ ਕਰ ਦੇਣਾ ਦਾਲ ਫੁਲਕਾ। ਨਹੀਂ ਭਾਈ ਸਾਹਿਬ ਕਿੰਨੀ ਕੁ ਦੇ ਦੇਣਾ, ਢਾਈ ਕੁ ਲੱਖ ਦੇ ਦੇਣਾ ਵੀ ਆਹ ਦਾਲ ਫੁਲਕਾ ਵਾ, ਢਾਈ ਲੱਖ ਦਾਲ ਫੁਲਕਾ ਹੁੰਦਾ।
ਹੋ ਹੋ ਦਾਲ ਫੁਲਕਾ ਹੀ ਬਹੁਤ ਜ਼ਿਆਦਾ ਹੈ।
ਪੁੱਛੋ ਜਿਹੜੇ ਢਾਈ ਲੱਖ ਰੁਪਈਆ ਭੇਟਾ ਲੈਣ ਵਾਲੇ ਰਾਗੀ ਆ, ਇਹਨਾਂ ਰਾਗੀ ਸਿੰਘਾਂ ਨੂੰ ਕਿਤੇ ਕਹਿ ਦੋ ਨਾ ਵੀ ਮੂੰਹ ਜ਼ਬਾਨੀ ਆਸਾ ਦੀ ਵਾਰ ਕਰੋ, ਤਾਂ ਪਹਿਲੀ ਗੱਲ ਇਹਨਾਂ ਨੂੰ ਆਸਾ ਦੀ ਵਾਰ ਆਉਂਦੀ ਨਹੀਂ ਹੋਣੀ। ਜੇ ਕਰ ਵੀ ਲੈਣ ਤੇ ਆਸਾ ਦੀ ਵਾਰ ਕਰਦਿਆਂ ਚਾਰ ਵਾਰੀ ਇਹਨਾਂ ਨੂੰ ਦੋ ਘੰਟਿਆਂ ਦੇ ਵਿੱਚ ਚਾਰ ਵਾਰੀ ਪਿਆਸ ਲੱਗਣੀ ਆ ਤੇ ਪੰਜ ਵਾਰੀ ਇਹਨਾਂ ਨੂੰ ਬਾਥਰੂਮ ਆਉਣਾ। ਪਰ ਉਹ ਵੀ ਰਾਗੀ ਹੈਗੇ ਆ ਜਿਹੜੇ ਵਿਚਾਰੇ ਪਿਛਲੇ ਮਹੀਨੇ ਦੀ ਤਨਖਾਹ ਤਿੰਨ ਤਿੰਨ ਮਹੀਨੇ ਲੇਟ ਆਉਂਦੀ ਆ, ਦਸ ਅੱਠ ਦਸ ਹਜ਼ਾਰ ਰੁਪਇਆ ਤਨਖਾਹ ਵਾ, ਤੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰਦੇ ਆ, ਦੋ ਦੋ ਢਾਈ ਢਾਈ ਤਿੰਨ ਤਿੰਨ ਘੰਟੇ ਚੌਂਕੜਾ ਮਾਰ ਕੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰ ਲੈਂਦੇ ਆ। ਜੇ ਮੁੱਲ ਪਾਉਣਾ ਭਾਈ ਉਹਨਾਂ ਦਾ ਪਾਈਏ। ਪੁਰਾਣਿਆਂ ਸਮਿਆਂ ਦੇ ਵਿੱਚ ਲੋਕ ਕਹਿੰਦੇ ਸੀ ਕਿ ਸਾਡਾ ਕੀਰਤਨ ਸੁਣਨ ਨੂੰ ਮਨ ਨਹੀਂ ਕਰਦਾ। ਉਹ ਆਂਹਦੇ ਕਰੀਏ ਕੀ, ਜੇ ਕੀਰਤਨ ਸੁਣਨ ਜਾਈਏ ਤਾਂ ਸਾਨੂੰ ਨੀਂਦ ਆਉਂਦੀ ਆ। ਉਹ ਆਂਹਦੇ ਬਹਿ ਕੇ ਦਸ ਮਿੰਟ ਕੀਰਤਨ ਸੁਣੀਏ, ਆਂਹਦੇ ਸਾਨੂੰ ਬਾਸੀਆਂ ਆਉਂਦੀਆਂ, ਨੀਂਦ ਆਉਂਦੀ ਆ। ਤੇ ਆਂਹਦੇ ਜਦੋਂ ਗਾਣਾ ਸੁਣੀਦਾ ਵਾ, ਆਂਹਦੇ ਉਦੋਂ ਨੱਚਣ ਨੂੰ ਦਿਲ ਕਰਦਾ ਵਾ। ਚਲੋ ਜੀ, ਸਾਡੇ ਰਾਗੀ ਸਿੰਘਾਂ ਨੇ ਕਹਿ ਤਾ, ਆਂਹਦੇ ਆਪਾਂ ਕੰਮ ਹੀ ਇਹੋ ਜਿਹਾ ਕਰ ਦਈਏ, ਕੀਰਤਨ ਦਾ ਕੀਰਤਨ ਰਹਿ ਜੇ ਤੇ ਕੰਮ ਵਿੱਚ ਨੱਚਣ ਭੁੜਕਣ ਵਾਲਾ ਹੋ ਜੇ, ਕੰਮ ਵਿੱਚ ਨੱਚਣ ਟੱਪਣ ਵਾਲਾ ਹੋ ਜੇ। ਤੇ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖ ਲਓ ਕਿ ਉਹ ਸਭ ਹੋ ਵੀ ਰਿਹਾ ਵਾ। ਉਹ ਕੀਰਤਨ ਕੀਰਤਨ ਵੀ ਰਹਿ ਗਿਆ ਵਾ ਤੇ ਨਾਲ ਵਿੱਚ ਨੱਚਣ ਟੱਪਣ ਦਾ ਜਿਹੜਾ ਚਾਅ ਸੀ ਉਹ ਵੀ ਪੂਰਾ ਹੁੰਦਾ ਜਾਂਦਾ ਵਾ। ਹੁਣ ਸ਼ਬਦ ਕਿੱਦਾਂ ਗਾਇਆ? ਮੰਨ ਲਓ ਸ਼ਬਦ ਆ ਮੈਂ ਬਿਨ ਗੁਰ ਦੇਖੈ ਨੀਂਦ ਨਾ ਆਵੇ। ਹੁਣ ਮੈਂ ਬਿਨ ਗੁਰ ਦੇਖੈ ਨੀਂਦ ਨਾ ਆਵੇ ਸ਼ਬਦ ਗਾਇਆ ਕਿੱਦਾਂ? ਮੈਂ ਬਿਨ ਗੁਰ ਦੇਖੈ ਵਾਹਿਗੁਰੂ ਵਾਹਿਗੁਰੂ, ਨੀਂਦ ਨਾ ਆਵੇ ਹੁਰ ਹੁਰ। ਅੱਛਾ, ਮੈਂ ਬਿਨ ਗੁਰ ਦੇਖੈ ਨੀਂਦ ਨਾ ਆਵੇ ਪੂਰਾ ਨਹੀਂ ਪੜਿਆ ਹੁੰਦਾ ਨਾ ਵੀ ਸ਼ਬਦ ਪੰਜ ਮਿੰਟ ਪੜਿਆ ਜਾਵੇ, ਸੱਤ ਮਿੰਟ ਪੜਿਆ ਜਾਵੇ, ਫਿਰ ਦੁਬਾਰਾ ਨਵਾਂ ਸ਼ਬਦ ਲਾਇਆ ਜਾਵੇ, ਏਦਾਂ ਨਹੀਂ ਪੜਿਆ। ਮੈਂ ਬਿਨ ਗੁਰ ਦੇਖੇ ਵਾਹਿਗੁਰੂ ਵਾਹਿਗੁਰੂ, ਨੀਂਦ ਨਾ ਆਵੇ ਹੁਰ ਹੁਰ, ਧੰਨ ਧੰਨ ਰਾਮਦਾਸ ਗੁਰੂ ਵਾਹਿਗੁਰੂ ਵਾਹਿਗੁਰੂ, ਗੱਲੀਂ ਜੋਗ ਨਾ ਹੋਈ ਵਾਹਿਗੁਰੂ ਵਾਹਿਗੁਰੂ, ਹਰ ਜਿਉ ਨਿਮਾਣਿਆ ਤੂੰ ਮਾਣ ਵਾਹਿਗੁਰੂ ਵਾਹਿਗੁਰੂ। ਭਾਈ ਇੱਕ ਸ਼ਬਦ ਲਓ, ਇੱਕ ਸ਼ਬਦ ਨੂੰ ਲੈ ਕੇ ਪੰਜ ਮਿੰਟ ਸੱਤ ਮਿੰਟ ਸ਼ਬਦ ਨੂੰ ਪੜ੍ਹੋ, ਸ਼ਬਦ ਨੂੰ ਗਾਓ ਤੁਸੀਂ, ਫਿਰ ਉਹ ਸ਼ਬਦ ਨੂੰ ਬਾਅਦ ਵਿੱਚ ਤਬਲਾ ਸੁਰ ਕਰੋ, ਸ਼ਬਦ ਦੀ ਸਮਾਪਤੀ ਕਰੋ, ਫਿਰ ਤਬਲਾ ਸੁਰ ਕਰੋ, ਫਿਰ ਦੂਜਾ ਸ਼ਬਦ ਲਾਓ। ਹੁਣ ਜਿਹੜੀ ਗੱਲ ਆ ਗਈ ਵਾਹਿਗੁਰੂ ਵਾਹਿਗੁਰੂ ਦੀ, ਤੇ ਵਾਹਿਗੁਰੂ ਤੁਸੀਂ ਪੰਜ ਮਿੰਟ ਸ਼ੁਰੂਆਤੀ ਪੰਜ ਮਿੰਟ 'ਚ ਪਾ ਲਓ ਜਾਂ ਲਾਸਟ ਦੇ 'ਚ ਪਾ ਲਓ, ਜ਼ਰੂਰੀ ਥੋੜ੍ਹੀ ਵੀ ਵਿੱਚ ਹੀ 'ਚ ਪਾਉਣਾ ਵਾ। ਤੇ ਵਾਹਿਗੁਰੂ ਨੂੰ ਵਾਹਿਗੁਰੂ ਵੀ ਨਹੀਂ ਰਹਿਣ ਦਿੱਤਾ, ਇਹ ਵੀ ਮੈਂ ਬੇਨਤੀ ਕਰ ਦੇਵਾਂ। ਵਾਹਿਗੁਰੂ 'ਚ ਪਾਉਣਾ ਠੀਕ ਆ, ਪਰ ਵਾਹਿਗੁਰੂ ਨੂੰ ਅਸੀਂ ਵਾਹਿਗੁਰੂ ਵੀ ਨਹੀਂ ਰਹਿਣ ਦਿੱਤਾ। ਕੰਮ ਵਾਹਿਗੁਰੂ ਤੋਂ ਸ਼ੁਰੂ ਕੀਤਾ ਤੇ ਨਿਬੇੜਿਆ ਜਾ ਕੇ ਹੁਰ ਹੁਰ ਤੇ, ਇਹ ਵੀ ਸੱਚਾਈ ਜੇ। ਕਈ ਵੇਖੇ ਹੁਣ ਰਾਗੀ ਉਹ ਚੀਕਾਂ ਮਾਰ ਮਾਰ ਕਰਦੇ ਕੀਰਤਨ। ਤਾਂ ਮੈਂ ਬੇਨਤੀ ਕਰਾਂ, ਜਦੋਂ ਅਸੀਂ ਦੂਜਿਆਂ ਧਰਮਾਂ ਦੇ ਵਿੱਚ ਗੱਲ ਕਰੀਏ ਨਾ ਕਿ ਪਖੰਡ ਕਰਦੇ ਆ, ਉਹ ਆਂਹਦੇ ਤੁਹਾਡੇ RagiSing ਤੇ ਆਹ ਕੁਝ ਕਰਨ ਡਏ ਆ। ਤੇ ਇੱਕ ਮੈਂ ਛੋਟੀ ਜਿਹੀ ਬੇਨਤੀ ਹੋਰ ਕਰ ਦੇਵਾਂ, ਸੰਗਤਾਂ ਨੇ ਕਹਿਣਾ ਕਿ ਰਾਗੀ ਸਿੰਘਾਂ ਦੇ ਪਿੱਛੇ ਕਿਉਂ ਪਏ ਆ। ਮੈਂ ਬੇਨਤੀ ਇਹ ਕਰਨੀ ਚਾਹ ਰਿਹਾ ਵਾਂ ਕਿ ਅੱਗੇ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਸ਼ੁਰੂ ਤੋਂ ਵੇਖਦੇ ਆਓ, ਸਾਡੇ ਇਤਿਹਾਸ ਦੇ ਨਾਲ ਕਾਫੀ ਕਿੰਤੂ ਹੋ ਚੁੱਕੀ ਆ, ਸਾਡੇ ਇਤਿਹਾਸ ਦੇ ਨਾਲ ਬਹੁਤ ਸਾਰੀ ਐਸੀ ਛੇੜਖਾਨੀ ਹੋ ਚੁੱਕੀ ਆ। ਤੇ ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀਰਤਨ ਦੀ ਵੀ ਬਰਬਾਦੀ ਹੋਵੇ। ਇੱਕ ਅਰਜ਼ ਹੋਰ ਕਰਾਂ ਮੈਂ, ਛੋਟੀ ਜਿਹੀ ਬੇਨਤੀ ਇੱਕ ਹੋਰ ਕਰਾਂ, ਜਿਹੜੇ ਢਾਈ ਲੱਖ ਰੁਪਈਆ ਲ- ਲੈਂਦੇ ਆ ਰਾਗੀ, ਜਿਹੜੇ ਰਾਗੀ ਕਰਦੇ ਨਾ ਲਲਕਾਰੇ ਮਾਰਦੇ ਆ, ਹੋਰ ਹੋਰ ਕਰਦੇ ਆ, ਚੀਕਾਂ ਚਾਂਕਰਾਂ ਮਾਰ ਕੇ ਕੀਰਤਨ ਕਰਦੇ ਆ, ਇਹਨਾਂ ਰਾਗੀ ਸਿੰਘਾਂ ਨੂੰ ਬੁੱਕ ਨਾ ਕਰਿਓ ਕਿਤੇ। ਇਹਨਾਂ ਰਾਗੀਆਂ ਦਾ ਨੰਬਰ ਕੱਢ ਲਿਓ, ਨੰਬਰ ਕੱਢ ਲਿਓ, YouTube ਤੇ ਸਕਰੀਨ ਤੇ ਸਾਹਮਣੇ ਆਊਗਾ। ਇਹਨਾਂ ਰਾਗੀ ਸਿੰਘਾਂ ਦਾ ਨੰਬਰ ਕੱਢ ਲਿਓ। ਨੰਬਰ ਕੱਢਣ ਤੋਂ ਬਾਅਦ ਇਹਨਾਂ ਨੂੰ ਫੋਨ ਲਾਇਓ, ਪੁੱਛਿਓ ਭਾਈ ਸਾਹਿਬ ਕੀਰਤਨ ਕਰਾਉਣਾ ਕੀ ਸੇਵਾ ਲਓਗੇ? ਪਤਾ ਇਹਨਾਂ ਨੇ ਕੀ ਆਖਣਾ? ਕਿਸੇ ਨੇ ਆਖਣਾ ਢਾਈ ਲੱਖ, ਕਿਸੇ ਨੇ ਆਖਣਾ ਤਿੰਨ ਲੱਖ, ਕਿਸੇ ਨੇ ਆਖਣਾ ਦੇ ਦਿਓ ਪੰਜ ਕੁ ਲੱਖ, ਕਿਸੇ ਨੇ ਆਖਣਾ ਕਰ ਦਿਓ ਚਾਹ ਪਾਣੀ, ਦਾਲ ਫੁਲਕਾ ਕਰ ਦਿਓ। ਨਹੀਂ ਦਾਲ ਫੁਲਕਾ ਭਾਈ ਸਾਹਿਬ ਦੱਸੋ ਸਹੀ ਕਿੰਨਾ ਕੁ ਕਰ ਦਿਓ, ਪੰਜ ਕੁ ਲੱਖ ਦੇ ਦਿਓ। ਐਦਾਂ ਦਾ ਰਾਗੀ ਆ ਇਹ। ਤੇ ਕਰਨਾ ਕੀਰਤਨ ਕਿੱਦਾਂ ਦਾ ਵਾ? ਵੀ ਬਸ ਫੜ ਲਓ ਵਾਜੇ ਦੇ ਦੋ ਸੁਰਾਂ ਨੱਪ ਕੇ ਤੇ ਪਾੜ ਦਿਓ ਪੱਖੇ, ਚੁੱਕ ਲਓ ਢੋਲਕੀਆਂ, ਚੱਕ ਲਓ ਛੈਣੇ ਤੇ ਬਸ ਤਬਲਿਆਂ ਦੀਆਂ ਪਾੜ ਦਿਓ ਬੇਸਾਂ ਤੇ ਬਸ ਢਾਈ ਲੱਖ ਲੈ ਕੇ ਚੱਲ ਜਾਓ। ਪਰ ਮੈਂ ਬੇਨਤੀ ਕਰਾਂ, ਇਹਨਾਂ ਨੂੰ ਢਾਈ ਲੱਖ ਦਿੰਦੇ ਹਾਂ ਆਪਾਂ। ਗੁਰਦੁਆਰਿਆਂ ਦੇ ਵਿੱਚ, ਸਿੰਘ ਸਭਾਵਾਂ ਦੇ ਵਿੱਚ, ਪਿੰਡਾਂ ਦੇ ਵਿੱਚ ਐਸੇ ਕੀਰਤਨੀਏ ਵੀ ਹੈਗੇ ਆ ਜਿਹੜੇ ਵਿਚਾਰੇ ਗਿਆਰਾਂ ਸੌ ਰੁਪਇਆ ਲੈ ਕੇ ਗਿਆਰਾਂ ਸੌ ਰੁਪਇਆ ਲੈ ਕੇ ਕੀਰਤਨ ਕਰਦੇ ਆ ਘੰਟਾ ਇੱਕ। ਉਹਨਾਂ ਨੇ ਮਿਹਨਤਾਂ ਵੀ ਕੀਤੀਆਂ ਵਾ, ਉਹਨਾਂ ਦੀ ਮਿਹਨਤ ਦਾ ਆਪਾਂ ਮੁੱਲ ਨਹੀਂ ਪਾਇਆ ਜਿਹੜੇ ਕਲਾਸੀਕਲ ਸੁਰਾਂ ਦੇ ਵਿੱਚ ਕੀਰਤਨ ਕਰਦੇ ਆ। ਪਰ ਮੁੱਲ ਪਾਇਆ ਕਿਹਨਾਂ ਦਾ? ਨਾ ਜਿਹੜੇ ਕੋਈ ਸੁਰ 'ਚ ਆ, ਨਾ ਜਿਨ੍ਹਾਂ ਦਾ ਕੋਈ ਤਾਲ ਸਮਝ ਆਵੇ ਵੀ ਕਿਹੜਾ ਤਾਲ ਆ। ਬਸ ਲਾਲਾ ਲਾਲਾ ਕਰਕੇ ਚੀਕਾਂ ਚਾਂਕਰਾਂ ਮਾਰ ਕੇ ਤੇ ਚਲੋ ਜੀ ਉੱਠ ਕੇ ਗਾਂਹ ਜਾਣਾ ਤੇ ਢਾਈ ਲੱਖ ਜਾਂਦਿਆਂ ਝਾੜ ਕੇ ਲੈ ਜਾਣਾ।
ਠੀਕ ਹੈ, ਸਤਿਕਾਰ ਤੁਸੀਂ ਕਰੋ, ਇਹਨਾਂ ਦਾ ਵੀ ਸਤਿਕਾਰ ਕਰੋ, ਇਹ ਵੀ ਬਾਣੀ ਪੜ੍ਹਦੇ, ਸਤਿਕਾਰ ਇਹਨਾਂ ਦਾ ਵੀ ਕਰੋ। ਪਰ ਮੈਂ ਬੇਨਤੀ ਕਰਾਂ, ਪਿੰਡਾਂ ਦੇ ਵਿੱਚ ਐਸੇ ਰਾਗੀ ਸਿੰਘ ਹੈਗੇ ਆ, ਸਿੰਘ ਸਭਾਵਾਂ ਦੇ ਵਿੱਚ ਐਸੇ ਰਾਗੀ ਸਿੰਘ ਹੈਗੇ ਆ, ਜਿਹੜੇ ਰਾਗੀ ਸਿੰਘ ਅੱਜ ਕੱਪੜੇ ਪਾ ਲੈਣ ਨਾ, ਤੇ ਉਹ ਜਾਣ ਲੱਗਿਆ ਵਿਚਾਰੇ ਇਦਾਂ ਕਰਕੇ ਵੇਂਹਦੇ ਵੀ ਕੱਪੜਾ ਪਾ ਤੇ ਆਏ ਆ, ਹੁਣ ਇਹਨੂੰ ਧੋਣਾ ਵੀ ਪੈਣਾ, ਘਰੇ ਤੇ ਸਰਫ ਲਿਆਉਣ ਨੂੰ ਪੈਸੇ ਹੈ ਨਹੀਂ। ਉਹ ਰਾਗੀ ਸਿੰਘ ਆ ਜਾਂਦੇ ਆ, ਘਰੋਂ ਤਿਆਰ ਹੋ ਕੇ ਆ ਜਾਂਦੇ ਆ, ਚਾਹ ਪੀ ਕੇ ਆ ਜਾਂਦੇ ਆ। ਉਹਨਾਂ ਰਾਗੀ ਸਿੰਘਾਂ ਨੂੰ ਫੇਰ ਫਿਕਰ ਸਤਾ ਰਹੀ ਹੁੰਦੀ ਆ ਕਿ ਹੁਣ ਤਾਂ ਚਾਹ ਪੀ ਕੇ ਆ ਗਏ ਆ, ਘਰੇ ਬੱਚਿਆਂ ਨੇ ਦੁੱਧ ਕਿੱਦਾਂ ਪੀਣਾ ਵਾ। ਘਰੇ ਜਦੋਂ ਵਾਪਸ ਘਰੇ ਗਿਆ ਤੇ ਪਤਾ ਨਹੀਂ ਦੁੱਧ ਲਿਆਉਣ ਨੂੰ ਕੋਲ ਤੀਹ ਰੁਪਈਏ ਹੋਣੇ ਕਿ ਨਹੀਂ ਹੋਣੇ। ਇਹੋ ਜਿਹੇ ਰਾਗੀ ਹੈਗੇ ਆ, ਉਹਨਾਂ ਨੇ ਮਿਹਨਤਾਂ ਵੀ ਕੀਤੀਆਂ ਵਾ, ਪਰ ਜੇ ਲੋੜ ਆ ਸਾਨੂੰ ਅੱਜ ਉਹਨਾਂ ਦੀ ਮਿਹਨਤ ਦਾ ਮੁੱਲ ਪਾਈਏ। ਪਰ ਆਹ ਕੋਈ ਮਾਫ ਕਰਿਓ, ਇਹ ਕੋਈ ਕੀਰਤਨ ਨਹੀਂ ਆ ਕਿ ਮੈਂ ਬਿਨ ਗੁਰ ਦੇ ਆਖਿਆ ਵਾਹਿਗੁਰੂ ਵਾਹਿਗੁਰੂ ਨੀਂਦ ਨਾ ਆਵੇ ਹੁਰ ਹੁਰ, ਇਹ ਕਿਹੋ ਜਿਹਾ ਕੀਰਤਨ ਆ? ਪਿੱਛੇ ਜਿਹੇ ਇੱਕ ਰਾਗੀ ਸਿੰਘ ਦੀ ਮੈਂ ਬੋਲਿਆ ਹਾਂ, ਉਹ ਰਾਗੀ ਸਿੰਘ ਪਹਿਲਾਂ ਸਿੱਖ ਨਹੀਂ ਸੀਗੇ, ਉਹ ਪਹਿਲਾਂ ਰਾਗੀ ਸਹਿਜਧਾਰੀ ਸੀ। ਦਿੱਲੀ ਦੇ ਵਿੱਚ ਅਜੇ ਵੀ ਕਾਫੀ ਬੋਲਬਾਲਾ ਉਹਨਾਂ ਦਾ। ਉਹ ਪੁਰਾਣੇ ਸਮੇਂ ਦੇ ਵਿੱਚ ਦਾੜ੍ਹੀ ਸ਼ੇਵਿੰਗ ਕੀਤੀ ਹੁੰਦੀ ਸੀ ਉਹਨਾਂ। ਆ ਸਕਰੀਨ ਤੇ ਮੇਰਾ ਨੰਬਰ ਹੋਏਗਾ, ਪੁੱਛ ਲਿਓ ਮੈਂ ਕਿਹਦੀ ਗੱਲ ਕਰਦਾ ਵਾਂ। ਉਹ ਰਾਗੀ ਸਿੰਘ ਨੇ ਪਹਿਲਾਂ ਸ਼ੇਵਿੰਗ ਕੀਤੀ ਹੁੰਦੀ ਸੀ। ਅੱਜ ਤੋਂ ਕਿਤੇ ਪੱਚੀ ਸਾਲ ਪਹਿਲਾਂ ਦਿੱਲੀ ਕਮੇਟੀ ਨੇ ਉਹਨੂੰ ਕਿਹਾ ਸੀ ਕਿ ਭਾਈ ਸਾਹਿਬ ਜੀ ਦਾੜ੍ਹੀ ਮੁੱਛ ਰੱਖੋ, ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਫੇਰ ਕੀਰਤਨ ਕਰੋ। ਆਂਦਾ ਜਦੋਂ ਗੁਰੂ ਸਾਹਿਬ ਹੁਕਮ ਕਰਨਗੇ ਮੈਂ ਅੰਮ੍ਰਿਤ ਛਕ ਲਵਾਂਗਾ। ਚਲੋ ਜੀ, ਦਿੱਲੀ ਕਮੇਟੀ ਨੇ ਚਿੱਠੀ ਕੱਢਤੀ, ਆਂਦੇ ਵੀ ਇਹ ਰਾਗੀ ਦਾ ਕੀਰਤਨ ਬੈਨ।
ਨਾ ਕਰਨ ਦੇ ਬਹਾਨੇ।
ਹੁਣ ਜਦੋਂ ਕੀਰਤਨ ਬੈਨ ਕੀਤਾ ਦਿੱਲੀ ਕਮੇਟੀ 'ਚ, ਤੇ ਉਦੋਂ ਗੁਰੂ ਸਾਹਿਬ ਨੇ ਖਰੇ ਰਾਤੋਂ ਰਾਤ ਹੁਕਮ ਕਰ ਵੀ ਦਿੱਤਾ। ਉਦੋਂ ਅੰਮ੍ਰਿਤ ਛਕਿਆ, ਕੇਸ ਰੱਖੇ, ਦਾੜ੍ਹੀ ਰੱਖੀ ਤੇ ਬਣ ਗਏ ਗੁਰੂ ਕੇ ਸਿੰਘ। ਅੱਛਾ, ਉਹ ਰਾਗੀ ਸਿੰਘ ਅਜੇ ਕੀਰਤਨ ਕਿੱਦਾਂ ਕਰਦੇ ਆ? ਸਾਈਡ ਤੇ ਉਹਨਾਂ ਦਾ ਬੇਟਾ ਤਬਲਾ ਵਜਾਉਂਦਾ ਵਾ, ਦਾੜ੍ਹੀ ਬੰਨੀ ਹੁੰਦੀ ਉਸ ਮੁੰਡੇ ਨੇ, ਦਾੜ੍ਹੀ ਬੰਨ੍ਹ ਕੇ ਤੇ ਪਰਨਾ ਐ ਲਪੇਟਿਆ ਹੁੰਦਾ ਏਦਾਂ ਕਰਕੇ। ਹੁਣ ਪੱਕਾ ਕਹਿ ਨਹੀਂ ਸਕਦੇ ਵੀ ਦਾੜ੍ਹੀ ਸੱਚੀ ਬੰਨੀ ਹੋਵੇ, ਹੋ ਸਕਦਾ ਕੱਟੀ ਵੀ ਹੋਵੇ, ਹੋ ਸਕਦਾ ਕਾਲੀ ਵੀ ਕੀਤੀ ਹੋਵੇ, ਹੋ ਸਕਦਾ ਰੰਗ ਵੀ ਫੇਰਿਆ ਹੋਵੇ, ਤੇ ਭੇਟਾ ਕਿੰਨੀ ਕਰ ਦੇਣਾ ਦਾਲ ਫੁਲਕਾ। ਨਹੀਂ ਭਾਈ ਸਾਹਿਬ ਕਿੰਨੀ ਕੁ ਦੇ ਦੇਣਾ, ਢਾਈ ਕੁ ਲੱਖ ਦੇ ਦੇਣਾ ਵੀ ਆਹ ਦਾਲ ਫੁਲਕਾ ਵਾ, ਢਾਈ ਲੱਖ ਦਾਲ ਫੁਲਕਾ ਹੁੰਦਾ।
ਦਾਲ ਫੁਲਕਾ ਹੀ ਬਹੁਤ ਜ਼ਿਆਦਾ ਬਈ।
ਪੁੱਛੋ, ਐਡਾ ਪਿਆਨੋ ਰੱਖ ਲੈਣਗੇ ਥੱਲੇ, ਫਿਰ ਪਿਆਨੋ ਰੱਖ ਕੇ ਗੰਦਿਆਂ ਗਾਣਿਆਂ ਦੀਆਂ ਟਿਊਨਾਂ ਕੱਢ ਕੇ ਬੜੇ ਬੜੀਆਂ ਸਟੇਜਾਂ ਤੇ, ਧਾਰਮਿਕ ਗੁਰਦ ਇਤਿਹਾਸਕ ਗੁਰਦੁਆਰਿਆਂ ਦੀਆਂ ਸਟੇਜਾਂ ਤੇ ਗੰਦੇ ਗਾਣਿਆਂ ਦੀਆਂ ਟਿਊਨਾਂ ਕੱਢ ਕੇ ਕੀਰਤਨ ਕਰਨਗੇ। ਪੁੱਛੋ ਇਹ ਕੀਰਤਨ ਆ? ਨੌ ਵਜੇ ਦਾ ਟਾਈਮ ਦੇ ਕੇ ਬਾਰਾਂ ਬਾਰਾਂ ਵਜੇ ਆਉਣਗੇ, ਪੁੱਛੋ ਇਹ ਕੀਰਤਨ ਹੋਣਾ ਵਾ?
ਮੁੱਲ ਪਾਓ ਉਹਨਾਂ ਦਾ, ਮੁੱਲ ਪਾਓ ਜਿਹੜੇ ਵਿਚਾਰੇ ਸਕੂਟਰੀਆਂ ਤੇ ਆਉਂਦੇ ਆ, ਜਿਹੜੇ ਪੁਰਾਣੇ ਸਕੂਟਰਾਂ ਤੇ ਆਉਂਦੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਸਕੂਟਰ 'ਚ ਤੇਲ ਪਾਉਣ ਨੂੰ ਪੈਸੇ ਆਉਣੇ ਕਿੱਥੋਂ ਆ। ਪਰ ਜਿੱਥੇ ਡਿਊਟੀ ਕਮੇਟੀ ਨੇ ਲਾਤੀ, ਵਿਚਾਰੇ ਸਕੂਟਰ ਸਟਾਰਟ ਕਰਦੇ ਆ, ਤੁਰ ਪੈਂਦੇ ਉਧਰ ਨੂੰ। ਗਿਆਰਾਂ ਸੌ ਕੀਰਤਨ ਦੀ ਭੇਟਾ ਲੈਂਦੇ ਆ, ਅੱਧੇ ਵਿੱਚ ਕਮੇਟੀ ਦਾ ਹਿੱਸਾ, ਛੇ ਸੌ ਬਚਦਾ, ਦੋ ਸੌ ਦੋ ਸੌ ਕਰ ਲੈਂਦੇ ਵਿਚਾਰੇ। ਮੁੱਲ ਪਾਉਣਾ ਉਹਨਾਂ ਦਾ ਪਾਈਏ। ਪਰ ਆਹ ਜਿਹੜੇ ਰਾਗੀ, ਇੱਕ ਰਾਗੀ ਆਪ ਆ, ਫੋਰਚੂਨਰ ਤੇ ਆਉਂਦੇ ਆ, ਫੋਰਚੂਨਰ ਤੇ ਆਉਂਦੇ ਆ, ਦੋ ਡਰਾਈਵਰ ਰੱਖੇ ਆ, ਦੋ ਪੀਏ ਰੱਖੇ ਆ, ਚਾਰ ਪੰਜ ਕੈਮਰੇਮੈਨ ਰੱਖੇ ਆ। ਆਉਣਾ, ਆ ਕੇ ਗੱਪਾਂ ਕਹਾਣੀਆਂ ਸੁਣਾ ਜਾਣੀਆਂ, ਬਾਬਾ ਜੀ ਜਾ ਰਹੇ ਸੀ, ਬਾਬਾ ਜੀ ਐਂ ਨੂੰ ਗਏ, ਬਾਬਾ ਜੀ ਉੱਧਰੋਂ ਆਉਣ ਨੂੰ ਮੁੜ ਗਏ, ਬਾਬਾ ਜੀ ਦੀ ਗੱਡੀ 'ਚੋਂ ਤੇਲ ਮੁੱਕ ਗਿਆ, ਬਾਬਾ ਜੀ ਨੇ ਪਾਣੀ ਪਾ ਕੇ ਗੱਡੀ ਸਟਾਰਟ ਕਰਤੀ, ਲਓ ਜੀ। ਇਹੋ ਜਿਹੀਆਂ ਗੱਪਾਂ ਕਹਾਣੀਆਂ ਸੁਣਾਏ ਗਾਂਹ ਜਾਣਗੇ। ਹੈਗੇ ਰਾਗੀ, ਮੈਂ ਨੰਬਰ ਸਕਰੀਨ ਤੇ ਮੇਰਾ, ਫੋਨ ਲਾ ਕੇ ਪੁੱਛ ਲਓ ਕਿਹਦੀ ਗੱਲ ਕਰਦਾ ਮੈਂ। ਵੀ ਤੁਸੀਂ ਕੀਰਤਨ ਕਰੋ, ਦੋ ਸ਼ਬਦ ਪੜ੍ਹਨੇ, ਬਾਕੀ ਗੱਪਾਂ ਕਹਾਣੀਆਂ ਸੁਣਾ ਜਾਣੀਆਂ, ਬਾਕੀ ਕਥਾ ਹੀ ਕਰ ਜਾਣੀ। ਮੈਂ ਬੇਨਤੀ ਇਹ ਕਰਨੀ ਚਾਹ ਰਿਹਾ, ਮੁੱਲ ਪਾਉਣਾ ਉਹਨਾਂ ਦਾ ਪਾਓ ਜਿਹੜੇ ਵਿਚਾਰੇ ਸਿੰਘ ਸਭਾਵਾਂ 'ਚ ਗਿਆਰਾਂ ਗਿਆਰਾਂ ਸੌ ਰੁਪਈਆ ਲੈ ਕੇ ਕੀਰਤਨ ਕਰਦੇ ਆ। ਉਹ ਰਾਗੀ ਪ੍ਰਕਾਸ਼ ਵੀ ਆਪ ਕਰਦੇ ਆ, ਉਹ ਰਾਗੀ ਕੀਰਤਨ ਵੀ ਆਪ ਕਰਦੇ ਆ, ਉਹ ਰਾਗੀ ਪ੍ਰਸ਼ਾਦ ਵੀ ਬਣਾਉਂਦੇ, ਵਰਤਾਉਂਦੇ ਵੀ ਆਪ ਆ। ਜੇ ਮੁੱਲ ਪਾਉਣਾ ਉਹਨਾਂ ਦਾ ਪਾਈਏ ਵਿਚਾਰਿਆਂ ਦਾ। ਤੇ ਬਹੁਤੇ ਰਾਗੀ ਮੈਂ ਐਸੇ ਵੀ, ਮੈਨੂੰ ਮਾਫ ਕਰਿਓ, ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਬਹੁਤੇ ਰਾਗੀ ਮੈਂ ਐਸੇ ਵੀ ਵੇਖੇ ਆ ਜਿਹੜੀ ਦੂਰੋਂ ਹਜ਼ਾਰ ਕਿਲੋਮੀਟਰ ਤੋਂ ਪੰਜ ਸੌ ਕਿਲੋਮੀਟਰ ਤੋਂ ਗੱਡੀ ਚੱਲ ਕੇ ਆ ਜਾਂਦੀ ਆ, ਤੇ ਗੱਡੀ ਗੁਰਦੁਆਰੇ ਤੋਂ ਪੰਜ ਸੱਤ ਕਿਲੋਮੀਟਰ ਦੂਰ ਹੁੰਦੀ ਆ, ਤੇ ਆ ਕੇ ਫੋਨ ਲਵਾ ਦੇਣਗੇ ਮੈਨੇਜਰ ਨੂੰ ਕਿ ਦੋ ਸੇਵਾਦਾਰ ਭੇਜ ਦਿਓ, ਸਾਡੇ ਵਾਜੇ ਚੁੱਕ ਕੇ ਲੈ ਜਾਣ। ਮੈਂ ਬੇਨਤੀ ਕਰਾਂ, ਜਿਹੜਾ ਵਾਜਾ, ਜਿਹੜਾ ਤਬਲਾ ਸਾਡੇ ਸਾਰੇ ਪਰਿਵਾਰ ਦਾ ਭਾਰ ਝੱਲਦਾ ਵਾ, ਕੀ ਗੱਲ ਸਾਡੇ ਰਾਗੀ ਸਿੰਘਾਂ ਦਾ ਫਰਜ਼ ਨਹੀਂ ਕਿ ਉਸ ਤਬਲੇ, ਉਸ ਵਾਜੇ ਦਾ ਭਾਰ ਆਪ ਚੁੱਕ ਕੇ ਲਿਆਉਣ? ਠੀਕ ਹੈ ਭਾਈ, ਜਿੱਥੇ ਸੰਗਤ ਆਪ ਤੁਹਾਡੇ ਵਾਜੇ ਚੁੱਕਣ ਆਵੇ, ਤੁਹਾਡੇ ਤਬਲੇ ਚੁੱਕਣ ਆਵੇ, ਸੰਗਤ ਨੂੰ ਫੜਾ ਦਿਓ। ਪਰ ਜਿੱਥੇ ਰਾਗੀ ਸਿੰਘਾਂ ਨੇ ਆਪ ਫੋਨ ਲਾਤਾ ਮੈਨੇਜਰ ਨੂੰ ਕਿ ਦੋ ਸੇਵਾਦਾਰ ਭੇਜ ਦਿਓ, ਚਲੋ ਮੰਨ ਲਓ ਸੇਵਾਦਾਰ ਚੱਲ ਵੀ ਜਾਣ, ਮੈਨੇਜਰ ਨੇ ਦਬਕਾ ਮਾਰਤਾ, ਸੇਵਾਦਾਰ ਚੱਲ ਗਏ ਵਾਜੇ ਲੈਣ। ਹੁਣ ਉਹ ਵਾਜੇ ਲੈਣ ਗਏ, ਵਾਜੇ ਚੁੱਕ ਕੇ ਲੈ ਆਂਦੇ। ਮੰਨ ਲਓ ਵਾਜੇ ਲੈਣ ਗਿਆਂ ਦੇ ਪਿੱਛੋਂ ਮਗਰੋਂ ਕੋਈ ਦਰਬਾਰ ਦੇ ਵਿੱਚ ਨੰਗੇ ਸਿਰ ਵੜ ਗਿਆ, ਕੋਈ ਦਰਬਾਰ ਦੇ ਵਿੱਚ ਕੁੱਤਾ ਬਿੱਲੀ ਵੜ ਗਿਆ, ਤੇ ਜਿਹੜੇ ਮੈਨੇਜਰ ਨੇ, ਇਹ ਵੀ ਬੇਨ- ਇਹ ਵੀ ਬੇਨਤੀ ਕਰ ਦੇਵਾਂ, ਜਿਹੜੇ ਮੈਨੇਜਰ ਨੇ ਉਸ ਸੇਵਾਦਾਰ ਨੂੰ ਵਾਜੇ ਚੁੱਕਣ ਭੇਜਣਾ ਵਾ, ਉਸੇ ਮੈਨੇਜਰ ਨੇ ਮੁੜ ਕੇ ਸੇਵਾਦਾਰ ਦੇ ਗਲ ਪੈਣਾ, ਤੂੰ ਕਿੱਥੇ ਉਜੜਿਆ ਹਾਂ, ਤੂੰ ਕਿੱਥੇ ਮਰਿਆ ਹਾਂ। ਹੁਣ ਤੁਹਾਨੂੰ ਪਤਾ ਬਦਤਮੀਜ਼ੀ ਕਿੰਨੀ ਕਰਦੇ ਆ ਸੀਨੀਅਰ, ਆਪਣੇ ਛੋਟਿਆਂ ਨਾਲ ਬਦਤਮੀਜ਼ੀ ਕਿੰਨੀ ਕਰਦੇ ਆ। ਹੱਥ ਜੋੜ ਕੇ ਬੇਨਤੀ ਕਰੂੰਗਾ ਸਾਡੇ ਰਾਗੀ ਭਰਾਵਾਂ ਨੂੰ ਕਿ ਜਿੱਥੇ ਸੰਗਤ ਆਪ ਵਾਜੇ ਲੈਣ ਆਵੇ ਉੱਥੇ ਵਾਜੇ ਫੜਾ ਦਿਓ, ਕੋਈ ਚੱਕਰ ਨਹੀਂ। ਪਰ ਜਿੱਥੇ ਤੁਸੀਂ ਆਪ ਫੋਨ ਲਵਾਓ ਵੀ ਸੇਵਾਦਾਰ ਭੇਜ ਦਿਓ ਚਾਰ, ਸਾਡੇ ਵਾਜੇ ਲੈਣ ਆ ਜਾਣ, ਮੈਂ ਬੇਨਤੀ ਕਰਾਂ ਇਹ ਗੱਲ ਮਾੜੀ ਆ।
ਇਹ ਗੱਲ ਬਹੁਤ ਮਾੜੀ ਹੈ, ਸੁਧਾਰ ਕਰਨਾ ਚਾਹੀਦਾ ਵਾ, ਕੀਰਤਨ ਦੇ ਵਿੱਚ ਵੀ ਸੁਧਾਰ ਹੋਵੇ। ਪਰ ਮੈਂ ਇੱਕ ਬੇਨਤੀ ਹੋਰ ਲੱਗਦੇ ਹੱਥ ਕਰਾਂ, ਇਹ ਜਿਹੜੇ ਢਾਈ ਲੱਖ ਰੁਪਈਆ ਭੇਟਾ ਲੈਣ ਵਾਲੇ ਰਾਗੀ ਆ, ਇਹਨਾਂ ਰਾਗੀ ਸਿੰਘਾਂ ਨੂੰ ਕਿਤੇ ਕਹਿ ਦੋ ਨਾ ਵੀ ਮੂੰਹ ਜ਼ਬਾਨੀ ਆਸਾ ਦੀ ਵਾਰ ਕਰੋ, ਤਾਂ ਪਹਿਲੀ ਗੱਲ ਇਹਨਾਂ ਨੂੰ ਆਸਾ ਦੀ ਵਾਰ ਆਉਂਦੀ ਨਹੀਂ ਹੋਣੀ। ਜੇ ਕਰ ਵੀ ਲੈਣ ਤੇ ਆਸਾ ਦੀ ਵਾਰ ਕਰਦਿਆਂ ਚਾਰ ਵਾਰੀ ਇਹਨਾਂ ਨੂੰ ਦੋ ਘੰਟਿਆਂ ਦੇ ਵਿੱਚ ਚਾਰ ਵਾਰੀ ਪਿਆਸ ਲੱਗਣੀ ਆ ਤੇ ਪੰਜ ਵਾਰੀ ਇਹਨਾਂ ਨੂੰ ਬਾਥਰੂਮ ਆਉਣਾ। ਪਰ ਉਹ ਵੀ ਰਾਗੀ ਹੈਗੇ ਆ ਜਿਹੜੇ ਵਿਚਾਰੇ ਪਿਛਲੇ ਮਹੀਨੇ ਦੀ ਤਨਖਾਹ ਤਿੰਨ ਤਿੰਨ ਮਹੀਨੇ ਲੇਟ ਆਉਂਦੀ ਆ, ਦਸ ਅੱਠ ਦਸ ਹਜ਼ਾਰ ਰੁਪਇਆ ਤਨਖਾਹ ਵਾ, ਤੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰਦੇ ਆ, ਦੋ ਦੋ ਢਾਈ ਢਾਈ ਤਿੰਨ ਤਿੰਨ ਘੰਟੇ ਚੌਂਕੜਾ ਮਾਰ ਕੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰ ਲੈਂਦੇ ਆ। ਜੇ ਮੁੱਲ ਪਾਉਣਾ ਭਾਈ ਉਹਨਾਂ ਦਾ ਪਾਈਏ। ਆ ਲਲਕਾਰੇ ਵਾਲੇ, ਬੁਰ ਬੁਰ ਕਰਨ ਵਾਲੇ, ਹੁਰ ਹੁਰ ਵਾਲੇ, ਬੂਹਾ ਕਰਨ ਵਾਲੇ, ਇਹਨਾਂ ਦਾ ਇਹਨਾਂ ਦਾ ਨਾ ਮੁੱਲ ਪਾਈਏ, ਇਹਨਾਂ ਨੂੰ ਰਹਿਣ ਦਈਏ। ਇਹਨਾਂ ਦਾ ਕੰਮ ਚੜ੍ਹ ਗਿਆ ਵਾ, ਇਹਨਾਂ ਨੇ ਮਰਸਡੀਆਂ ਲੈ ਲਈਆਂ ਵਾ, ਇਹਨਾਂ ਨੇ ਬੀ ਐਮ ਡਬਲਯੂ ਲੈ ਲਈ ਆ, ਇਹਨਾਂ ਨੇ ਗੁਰੂ ਇਹਨਾਂ ਨੇ ਸੰਗਤ ਨੂੰ ਲੁੱਟ ਲੁੱਟ ਕੇ ਆਪਦੇ ਘਰ ਭਰ ਲਏ ਆ। ਲੋੜ ਆ ਉਹਨਾਂ ਦਾ ਮੁੱਲ ਪਾਉਣ ਦੀ ਜਿਹੜੇ ਵਿਚਾਰੇ ਗੁਰੂ ਘਰ ਦੇ ਕੀਰਤਨੀਏ ਕੀਰਤਨ ਕਰਨ ਆਉਂਦੇ ਆ, ਜਾਣ ਲੱਗਿਆ ਖਾਲੀ ਹੱਥ ਫੇਰ ਰੋ ਕੇ ਜਾਂਦੇ ਆ। ਮੁੱਲ ਪਾਉਣਾ ਉਹਨਾਂ ਦਾ ਪਾਈਏ ਵਿਚਾਰਿਆਂ ਦਾ।
ਮੇਰਾ ਖਿਆਲ ਏ ਇਸ ਨੌਜਵਾਨ, ਇਸ ਸੰਤ ਦਾ ਨਾਮ ਹਰਮਨਦੀਪ ਸਿੰਘ ਏ। ਤੇ ਅੱਛਾ, ਇਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਪਤਾ ਚੱਲਿਆ ਕਿ ਹਰ ਧਰਮ ਦੇ ਅੰਦਰ ਹੀ ਐਸੇ ਲੋਕ ਹੁੰਦੇ ਨੇ, ਜਿਵੇਂ RagiSing ਨੇ ਦੱਸਿਆ ਕਿ ਸਾਡੇ ਧਰਮ 'ਚ ਵੀ ਐਸੇ ਲੋਕ ਹੈਗੇ ਨੇ ਜਿਹੜੇ ਗੱਪਾਂ ਕਹਾਣੀਆਂ ਸੁਣਾ ਕੇ, ਗਾਣੇ ਦੀਆਂ ਰਾਗਾਂ ਲਾ ਕੇ ਤੇ ਨਾਤਾਂ ਪੜ੍ਹ ਕੇ ਚੱਲ ਜਾਂਦੇ ਨੇ, ਤੇ ਉਹਨਾਂ ਨੂੰ ਪੈਸਾ ਵੀ ਬੜਾ ਹੁੰਦਾ ਤੇ ਲੋਕ ਉਹਨਾਂ ਨੂੰ ਸੁਣਦੇ ਵੀ ਬਹੁਤ ਨੇ। ਔਰ ਇਸੇ ਤਰ੍ਹਾਂ ਜਿਹੜੇ ਕਥਾ ਬਿਆਨ ਕਰਦੇ ਨੇ, ਤਕਰੀਰ ਬਿਆਨ ਕਰਦੇ ਨੇ ਰਾਗ ਲਾ ਲਾ ਕੇ, ਉਹਨਾਂ ਨੂੰ ਵੀ ਬੜਾ ਸੁਣਿਆ ਜਾਂਦਾ ਹੈ। ਤੇ ਉਹ ਦਰਅਸਲ ਜਿਹੜੇ ਗਾਣਿਆਂ 'ਤੇ ਲੱਗੇ ਹੁੰਦੇ ਆ ਨਾ ਗਾਣੇ, ਜਿਨ੍ਹਾਂ ਨੂੰ ਕੰਨਾਂ ਦਾ ਸਰੂਰ ਚਾਹੀਦਾ, ਉਹ ਜਿਹੜੇ ਨੂੰ ਮਤਲਬ ਇੱਕ ਮੁਤਬਾਦਲ ਮਿਲ ਗਿਆ ਇੱਧਰ, ਉਹਨਾਂ ਨੂੰ ਗਾਣੇ ਦੀ ਜਗ੍ਹਾ 'ਤੇ ਮਤਲਬ ਇਹ ਚੀਜ਼ਾਂ ਮਿਲ ਗਈਆਂ ਇੱਧਰੋਂ। ਉਹਨਾਂ ਦੀ ਜਿਹੜੀ ਜ਼ਰੂਰਤ ਉੱਧਰੋਂ ਪੂਰੀ ਹੋਣੀ ਸੀ, ਉਹ ਇੱਧਰ ਵੀ ਹੋ ਰਹੀ ਹੈ। ਨਾਲੇ ਧਾਰਮਿਕ ਦੇ ਧਾਰਮਿਕ ਤੇ ਨਾਲੇ ਦੂਸਰਾ ਕੰਮ ਵੀ ਜਿਹੜਾ ਚੱਲੀ ਜਾਂਦਾ, ਕੰਨਾਂ ਦਾ ਸਰੂਰ ਵੀ ਜਿਹੜਾ ਉਹ ਚੱਲੀ ਜਾਂਦਾ। ਤੇ ਇਹਨਾਂ ਨੇ ਕੰਪੈਰੀਜ਼ਨ ਕੀਤਾ ਕਿ ਜਿਹੜੇ ਅਸਲ ਮੁਸਤਹਿਕ ਨੇ, ਜਿਹੜੇ RagiSing ਨੇ, ਉਹਨਾਂ ਨੂੰ ਤਾਂ ਕੋਈ ਪੁੱਛਦਾ ਨਹੀਂ ਕਿ ਜਿਹੜੇ ਅਸਲ ਨੇ, ਜਿਹੜੇ ਮਤਲਬ ਪ੍ਰੋਫੈਸ਼ਨਲ ਨੇ, ਜਿਹੜੇ ਮਤਲਬ ਜ਼ਬਾਨੀ ਰਾਗ ਕਰਦੇ ਨੇ, ਜ਼ਬਾਨੀ ਰਾਗ ਗਾਉਂਦੇ ਨੇ, ਤੇ ਉਹ ਉਹਨਾਂ ਦੀ ਸੇਵਾ ਵੀ ਬਹੁਤ ਘੱਟ ਹੁੰਦੀ, ਹਜ਼ਾਰ ਗਿਆਰਾਂ ਸੌ ਮਾਮੂਲੀ। ਤੇ ਉਹਦੇ ਮੁਕਾਬਲੇ 'ਚ ਦੂਸਰੇ ਜਿਹੜੇ ਰੌਲਾ ਪਾ ਪੂ ਕੇ ਚੱਲ ਜਾਂਦੇ ਨੇ, ਹਾ ਹਾ ਹੀ ਹੂ, ਉਹਨਾਂ ਦੇ ਢਾਈ ਢਾਈ ਲੱਖ ਰੁਪਏ।
ਅੱਛਾ, ਇਹ ਕੰਮ ਇੱਥੇ ਵੀ ਹੈਗਾ, ਪਾਕਿਸਤਾਨ ਦੇ ਅੰਦਰ ਵੀ, ਇਸ ਮੁਸਲਮਾਨਾਂ ਦੇ ਅੰਦਰ ਵੀ ਐਸੇ ਪਖੰਡੀ ਮੌਜੂਦ ਨੇ ਜਿਨ੍ਹਾਂ ਦੀ ਫੀਸਾਂ ਪੁੱਛ ਲਓ ਲੱਖਾਂ, ਤੇ ਉਹ ਆਉਂਦੇ ਨੇ ਤੇ ਉਹਨਾਂ ਦਾ ਟਾਈਮ ਵੀ ਬੜਾ ਮਖਸੂਸ ਹੈ, ਐਨ ਬਸ ਘੜੀ ਦਾ ਟਾਈਮ, ਇੱਥੋਂ ਗਏ ਤੇ ਫਿਰ ਅਗਲੇ ਪ੍ਰੋਗਰਾਮ ਤੇ, ਫਿਰ ਉਸ ਤੋਂ ਅਗਲੇ ਪ੍ਰੋਗਰਾਮ ਤੇ। ਹਰ ਪਾਸੇ ਮਤਲਬ ਇਸ ਤਰ੍ਹਾਂ ਦਾ, ਯਾਨੀ ਕੁਛ ਲੋਕ ਦੇਖਦੇ ਨੇ ਕਿ ਟ੍ਰੈਂਡ ਕਿਵੇਂ ਚੱਲ ਰਿਹਾ, ਕਿ ਲੋਕ ਜਿਹੜਾ ਨਾ ਕੰਨਾਂ ਨੂੰ ਸਰੂਰ ਮਿਲੇ ਤੇ ਗਾਣਿਆਂ ਦੀਆਂ ਰਾਗਾਂ ਲਾਈ ਜਾਂਦੇ ਨੇ। ਕਮਾਲ ਵਾਲੀ ਗੱਲ ਹੈ, ਸੁਣਨ ਵਾਲਿਆਂ ਦੀ ਵੀ ਕਮਾਲ ਵਾਲੀ ਗੱਲ ਹੈ, ਤੇ ਜਿਹੜੇ ਅਸਲ ਲੋਕ ਨੇ ਉਹਨਾਂ ਨੂੰ ਕੋਈ ਸੁਣਨ ਤੇ ਤਿਆਰ ਹੀ ਕੋਈ ਨਹੀਂ, ਉਹਨਾਂ ਨੂੰ ਕੋਈ ਅੱਗੇ ਨਹੀਂ ਆਉਣ ਦਿੰਦਾ। ਔਰ ਉਹਨਾਂ ਦੀ ਉਹਨਾਂ ਨੂੰ ਇੰਨਾ ਦਬਾਇਆ ਗਿਆ, ਉਹਨਾਂ ਦੀ ਸੇਵਾ ਵੀ ਇੰਨੀ ਕੁ ਹੁੰਦੀ ਹੈ ਕਿ ਉਹ ਵਿਚਾਰਿਆਂ ਦੀ ਦਾਲ ਰੋਟੀ ਮਸਾਂ ਚੱਲਦੀ ਹੈ। ਤੇ ਦਾਲ ਰੋਟੀ ਤੋਂ ਚੇਤੇ ਆਇਆ ਕਿ ਉਹ ਦੱਸਣ ਡੇ ਸੀ ਕਿ ਇਹਨਾਂ ਨੂੰ ਪੁੱਛੀਏ ਬਈ ਕਿੰਨਾ ਲੋਕ ਹੈ, ਤੇ ਕਹਿੰਦੇ ਕੋਈ ਦਾਲ ਰੋਟੀ ਕਰਦੇ ਆ। ਜੇ ਦਾਲ ਰੋਟੀ ਕਿੰਨੀ? ਦੋ ਢਾਈ ਲੱਖ ਰੁਪਏ। ਜੇ ਦਾਲ ਰੋਟੀ ਇੰਨੀ ਹੈ ਤੇ ਜੇ ਅਸਲ ਫੀਸ ਕਿੰਨੀ ਹੋਏਗੀ? ਉਹ ਤਾਂ ਫਿਰ ਹੋਏਗੀ ਦਸ ਪੰਦਰਾਂ ਲੱਖ ਰੁਪਏ। ਇਹ ਤਾਂ ਅਜੇ ਮਤਲਬ ਅਹਿਸਾਨ ਕਰਕੇ ਦਾਲ ਰੋਟੀ ਕਰ ਰਹੇ ਨੇ। ਹਰ ਪਾਸੇ ਹੀ ਇਹ ਕੰਮ ਜਿਹੜਾ ਉਹ ਚੱਲਿਆ ਖੜ੍ਹਾ ਹੈ ਤੇ ਸਾਨੂੰ ਹੋਸ਼ ਦੇ ਨਾਖਨ ਲੈਣੇ ਚਾਹੀਦੇ ਨੇ। ਅਸਲ ਜਿਹੜੇ ਲੋਕ ਨੇ, ਮੁਸਤਹਿਕ ਲੋਕ ਨੇ, ਜਿਹੜੇ ਅਸਲ ਜਿਹੜੇ ਧਰਮ ਦੀ ਸੇਵਾ ਕਰਦੇ ਨੇ, ਉਹਨਾਂ ਨੂੰ ਜਿਹੜਾ ਉਹ ਲੈ ਕੇ ਆਉਣਾ ਚਾਹੀਦਾ ਅੱਗੇ। ਅੱਛਾ, ਤੇ ਮੇਰੇ ਇੱਕ ਦੋ ਸਵਾਲ ਉੱਠੇ ਸਨ ਕਥਾ ਦੇ ਦੌਰਾਨ, ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਉਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਿਆ ਜੇ। ਤੇ ਉਹ ਇੱਕ ਤੇ ਸਵਾਲ ਇਹ ਇਹਨਾਂ ਕੀਤਾ, ਕਿਆ ਗੁਰਦੁਆਰੇ ਦੇ ਅੰਦਰ ਕੋਈ ਨੰਗੇ ਸਿਰ ਨਹੀਂ ਜਾ ਸਕਦਾ? ਇਹਨਾਂ ਨੇ ਗੱਲ ਕੀਤੀ ਸੀ ਨਾ ਕਿ ਸੇਵਾਦਾਰ ਜਦੋਂ ਵਾਜੇ ਚੁੱਕਣ ਚੱਲ ਜਾਂਦੇ ਨੇ, ਪਿੱਛੋਂ ਕੋਈ ਜਾ ਸਕਦਾ ਹੈ। ਤੇ ਕਿਆ ਉਹਦਾ ਨਾਮ ਕੀ ਲੈਂਦਾ ਹੈ? ਹਾਂ, ਨੰਗੇ ਸਿਰ ਨਹੀਂ ਜਾ ਸਕਦਾ। ਦੂਸਰਾ, ਹਾਂ, ਅੰਮ੍ਰਿਤ ਛਕਣਾ ਕੀ ਹੈ, ਕਿ ਇੱਕ ਸੱਚੇ ਸਿੱਖ ਨੂੰ ਅੰਮ੍ਰਿਤ ਛਕਣਾ ਪੈਂਦਾ ਹੈ, ਤੇ ਉਹ ਕੀ ਅੰਮ੍ਰਿਤ ਤੋਂ ਮੁਰਾਦ ਕੀ, ਕਿਆ ਉਹ ਅੰਮ੍ਰਿਤ ਛਕਣ ਤੋਂ ਬਗੈਰ ਉਹ ਸਹੀ ਸਿੱਖ ਨਹੀਂ ਬਣ ਸਕਦਾ? ਇਹ ਦੋ ਸਵਾਲਾਂ ਦੇ ਜਵਾਬ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੇਣਾ। ਅੱਛਾ, ਇੱਕ ਹੋਰ ਸਵਾਲ ਸੀ ਕਿ ਕਿਆ ਸਿੱਖ ਧਰਮ ਦੇ ਅੰਦਰ ਇਹ ਦਾੜ੍ਹੀ ਨੂੰ ਕਲਰ ਰੰਗ ਨਹੀਂ ਲਗਾ ਸਕਦੇ, ਕਿ ਇਹਨਾਂ ਨੂੰ ਕਲਰ ਵਗੈਰਾ ਨਹੀਂ ਕਰ ਸਕਦੇ? ਤੇ ਇਸਲਾਮ ਦੇ ਅੰਦਰ ਤੇ ਵੈਸੇ ਮਤਲਬ ਇਹ ਇਖਤਲਾਫ ਹੈ, ਕੁਛ ਲੋਕ ਕਹਿੰਦੇ ਨੇ ਕਿ ਨਹੀਂ ਕਲਰ ਕਰ ਸਕਦੇ, ਕੁਛ ਕਹਿੰਦੇ ਨੇ ਵੀ ਕਰ ਸਕਦੇ ਹਾਂ, ਕੁਛ ਕਹਿੰਦੇ ਕਰ ਸਕਦੇ ਹਾਂ, ਔਰ ਕੁਛ ਦੀ ਤਹਿਕੀਕ ਹੈ ਕਿ ਕਲਰ ਨਹੀਂ ਹੈਗਾ। ਉਹ ਮੁਖ਼ਤਲਫ ਆਪਣੇ ਰੈਫਰੈਂਸ ਦਿੰਦੇ ਨੇ। ਤੇ ਪਗੜੀ ਦੇ ਬਾਰੇ ਚ ਵੀ ਹੈ ਇਸਲਾਮ ਦੇ ਅੰਦਰ, ਲੇਕਿਨ ਐਡੀ ਸਖਤੀ ਨਹੀਂ ਹੈ। ਤੇ ਬਾਕੀ ਜਿਹੜਾ ਤੁਸੀਂ ਕਮੈਂਟ ਬਾਕਸ ਦੇ ਅੰਦਰ ਆ ਕੇ ਮੇਰੇ ਸਵਾਲਾਂ ਦਾ ਜਵਾਬ ਜ਼ਰੂਰ ਦੇਣਾ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।